ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਅਤੇ ਪੰਜਾਬੀਅਤ ਦੇ ਪਹਿਰੇਦਾਰ ਅਜੀਤ ਅਖਬਾਰ, ਉਸ ਦੇ ਮੁੱਖ ਸੰਪਾਦਕ ਸਰਦਾਰ ਬਰਜਿੰਦਰ ਸਿੰਘ ਜੀ, ਜਿਨ੍ਹਾਂ ਦਾ ਇਸ ਪੰਜਾਬ ਨੂੰ ਤੇ ਇਸ ਪੰਜਾਬੀ ਦੇ ਮਾਣ ਨੂੰ ਵਧਾਉਣ ਲਈ ਵੱਡਾ ਯੋਗਦਾਨ ਹੈ। ਹਮੇਸ਼ਾ ਪੰਜਾਬ ਦੀ ਤਰੱਕੀ, ਪੰਜਾਬ ਦੇ ਭਾਈਚਾਰੇ ਲਈ ਉਹ ਆਪਣਾ ਹਮੇਸ਼ਾ ਰੋਲ ਜਿਹੜੇ ਆ ਉਹ ਕਰਦੇ ਦਿਖਾਈ ਦਿੰਦੇ ਆ। ਸਿੱਖ ਪੰਥ ਦੇ ਲਈ ਹਮੇਸ਼ਾ ਉਹਨਾਂ ਦੀ ਕਲਮ ਜਿਹੜੀ ਹੈ ਉਹ ਚੰਗੀ ਆਵਾਜ਼ ਉਠਾਉਂਦੀ ਹੈ। ਤੋ ਜਿਹੜੀ ਮੌਜੂਦਾ ਸਮੇਂ ਦੀ ਸਰਕਾਰ ਹੈ, ਭਗਵੰਤ ਸਿੰਘ ਮਾਨ ਦੀ ਸਰਕਾਰ, ਜਿਹਨੇ ਕਿ ਪਿਛਲੇ ਸਮੇਂ ਦੇ ਵਿੱਚ ਇਸ ਆਵਾਜ਼ ਨੂੰ ਦਬਾਉਣ ਜਾਂ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਸਰਦਾਰ ਬਰਜਿੰਦਰ ਸਿੰਘ ਦੀ ਬੇਬਾਕ ਜਿਹੜੀ ਜਿਹੜੀ ਲੇਖਣੀ ਹੈ ਉਹ ਜਿਹੜੀ ਰੋਕੀ ਨਹੀਂ ਤੇ ਫਿਰ ਉਹਨਾਂ ਤੇ ਪਰਚੇ ਪਾ ਕੇ ਡਰਾ ਧਮਕਾਉਣ ਦੀਆਂ ਗੱਲਾਂ ਤੱਕ ਆਈਆਂ। ਜਿਹੜਾ ਅਜੀਤ ਅਖਬਾਰ ਦਾ ਦਫ਼ਤਰ ਹੈ, ਉਹਦੇ ਤੇ ਵੀ ਕਈ ਤਰ੍ਹਾਂ ਦੇ ਨੋਟਿਸ ਦਿੱਤੇ ਗਏ। ਪਰ ਇਹ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਲੋਕ ਆਏ ਇੱਥੇ, ਬੇਅੰਤ ਸਿੰਘ ਵਰਗੇ ਆਏ ਜਿਨ੍ਹਾਂ ਨੇ ਅਖਬਾਰ ਬੰਦ ਕਰਾਉਣ ਦੀਆਂ ਗੱਲਾਂ ਆਈਆਂ, ਕੈਪਟਨ ਅਮਰਿੰਦਰ ਸਿੰਘ ਦੇ ਰਾਜ ਦੇ ਵਿੱਚ ਬੜੇ ਬੜੇ ਦਬਾਅ ਆਏ, ਪਰ ਇਹ ਇੱਕ ਅਡੋਲ ਬੋਹੜ ਦੇ ਵਿੱਚ ਵਾਂਗ ਹਮੇਸ਼ਾ ਹੀ ਆਪਣੇ ਫਰਜ਼ਾਂ ਦੀ ਅਦਾਇਗੀ ਤੇ ਸੱਚ ਬੋਲਣ ਦੀ ਗੱਲ ਅਖਬਾਰ ਜਿਹੜਾ ਕਰਦਾ ਰਿਹਾ। ਸੋ ਹੁਣ ਉਹ ਵੀ ਇੱਕ ਚੰਗੀ ਖਬਰ ਆਈ ਹੈ। ਹਾਈ ਕੋਰਟ ਨੇ ਜਦੋਂ ਗ੍ਰਿਫਤਾਰੀ ਤੇ ਰੋਕ ਲਾਈ ਸੀ ਤੇ ਉਹ ਪੰਜਾਬ ਦੀ ਸਰਕਾਰ ਜਦੋਂ Supreme Court 'ਚ ਗਈ, Supreme Court ਨੇ ਇਸ ਨੂੰ ਸੁਣਨ ਤੋਂ ਇਨਕਾਰ ਕਰ ਦਿੱਤਾ। ਤੇ ਦੂਸਰਾ ਜਿਹੜਾ ਕਿ ਅਠਾਰਾਂ ਲੋਕ ਜਿਹੜੇ ਆ ਉਸ ਸਮੇਂ ਜਿਨ੍ਹਾਂ ਨੇ ਕੰਮ ਕੀਤਾ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੂੰ ਜ਼ਮਾਨਤਾਂ ਹੋ ਚੁੱਕੀਆਂ ਨੇ। ਸੋ ਕਹਿੰਦੇ ਹੁੰਦੇ ਊੜਕ ਸੱਚ ਰਹੀ ਵਾਲੀ ਗੱਲ ਸਹੀ ਹੁੰਦੀ ਆ। ਸੋ ਪੰਜਾਬ ਸਰਕਾਰ ਦੀ ਇਹ ਜਿਹੜੀ ਮਾੜੀ ਨੀਤੀ ਤੇ ਨੀਅਤ ਆ ਅਜੀਤ ਅਖਬਾਰ ਨੂੰ ਬੰਦ ਕਰਾਉਣ ਵਾਲੀ, ਉਸ ਨੂੰ ਜਿਵੇਂ ਕਹਿੰਦੇ ਹੁੰਦੇ ਆ ਅਦਾਲਤਾਂ ਨੇ ਉਹ ਉਸ ਤੇ ਉਹਨੂੰ ਉਲਟਾ ਉਸ ਨੂੰ ਜਿਵੇਂ ਕਹਿੰਦੇ ਹੁੰਦੇ ਨਿੰਦਿਆ ਤੇ ਉਸ ਦੀ ਕਾਰਵਾਈ ਨੂੰ ਗਲਤ ਠਹਿਰਾਇਆ। ਸੋ ਸਾਨੂੰ ਖੁਸ਼ੀ ਹੈ ਇਸ ਗੱਲ ਦੀ, ਅਸੀਂ ਇੱਕ ਪੰਜਾਬੀ ਹੋਣ ਦੇ ਨਾਤੇ ਇਸ ਅਖਬਾਰ ਦੀ ਚੜ੍ਹਦੀ ਕਲਾ ਜਿੱਥੇ ਹਮੇਸ਼ਾ ਲੋਚਦੇ ਹਾਂ ਤੇ ਭਾਜੀ ਉਹਨਾਂ ਦੇ ਬਾਰੇ ਚ ਕੋਰਟ ਵੱਲੋਂ ਆਏ ਫੈਸਲੇ ਦੀ ਜਿੱਥੇ ਸਾਨੂੰ ਖੁਸ਼ੀ ਹੈ, ਉੱਥੇ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।